ਸਤਿ ਸ਼੍ਰੀ ਅਕਾਲ ਜੀ ਦੋਸਤੋ। ਦੋਸਤੋ, ਰੋਜ਼ਾਨਾ ਪੋਸਟਾਂ ਦੀ ਜਾਣਕਾਰੀ ਲਈ ਤੁਸੀਂ ਕੀ ਹੈ ਸਾਡੇ ਜੋ WhatsApp ਤੇ ਚੈਨਲ ਬਣਿਆ ਹੋਇਆ, ਇਹਨੂੰ ਜੁਆਇਨ ਕਰ ਲਓ ਜੀ। ਜੁਆਇਨ ਆਪਸ਼ਨ ਤੇ ਜਾ ਕੇ ਇਹਦੇ ਵਿੱਚ ਬੈਨੀਫਿਟ ਇਹ ਹੋ ਜਾਂਦਾ ਕਿ ਇਹਦੇ ਵਿੱਚ ਮੁੰਡੇ ਕੁੜੀ ਦੋਨੋਂ ਹੀ ਜੁਆਇਨ ਕਰ ਸਕਦੇ ਨੇ, ਜਿਹਦੇ ਵਿੱਚ ਕੀ ਆ, ਠੀਕ ਹੈ ਜੀ, ਕੋਈ ਯਾਨੀ ਕਿ ਲਿਮਟ ਨਹੀਂ ਹੈਗੀ ਜੁਆਇਨ ਹੋਣ ਦੀ। ਤੇ ਦੂਜੀ ਗੱਲ ਇਹ ਹੈ ਜੀ, ਇਹਦੇ ਵਿੱਚ ਤੁਹਾਨੂੰ ਕਿਸੇ ਵੀ ਯਾਨੀ ਕਿ ਜੋ ਕੈਂਡੀਡੇਟ ਦੇ ਉਹ ਪਰਸਨ ਦੇ ਨੰਬਰ ਨਾ ਹੀ ਸ਼ੋਅ ਹੋਊਗਾ ਤੇ ਨਾ ਹੀ ਤੁਹਾਨੂੰ ਕਿਸੇ ਤੁਹਾਡਾ ਨੰਬਰ ਕਿਸੇ ਕੋਲ ਸ਼ੋਅ ਹੋਊਗਾ। ਠੀਕ ਹੈ ਜੀ। ਤੁਸੀਂ ਜੋ 3 ਡਾਟ ਇਸ ਤੇ ਉੱਪਰਲੀ ਆਪਸ਼ਨ ਹੈਗੀ, ਜਿੱਥੇ ਜਾਓਗੇ ਇੱਥੇ ਸ਼ੇਅਰ ਦੀ ਆਪਸ਼ਨ ਹੈਗੀ ਹੈ ਜੀ। ਠੀਕ ਹੈ ਜੀ। ਸ਼ੇਅਰ ਦੀ ਆਪਸ਼ਨ 'ਚ ਤੁਸੀਂ ਚੈੱਕ ਇੱਥੇ ਦੇਖੋਗੇ, ਸ਼ੇਅਰ ਦੀ ਆਪਸ਼ਨ 'ਚ ਜਾ ਕੇ ਤੁਸੀਂ ਇੱਥੇ ਜਾ ਕੇ ਕੀ ਕਿਸੇ ਹੋਰ ਕੈਂਡੀਡੇਟ ਨੂੰ ਵੀ ਇੱਥੇ ਜਾ ਕੇ ਜੁਆਇਨ ਕਰਾ ਸਕਦੇ ਹੋ। ਸ਼ੇਅਰ ਕਰੋਗੇ ਤਾਂ ਇੱਥੇ ਤੁਸੀਂ ਜਾ ਕੇ ਹੋਰ ਨੂੰ ਵੀ ਇੱਥੇ ਜੁਆਇਨ ਕਰਾ ਸਕਦੇ ਹੋ। ਠੀਕ ਹੈ ਜੀ। ਜੋ ਆਪਾਂ ਹੁਣ ਦੀ ਵੀਡੀਓ 'ਚ ਗੱਲ ਕਰਨ ਜਾ ਰਹੇ ਹੈਗੇ ਹਾਂ ਜੀ, ਇਹ ਕਿ ਪੰਜਾਬ ਸਕੂਲ ਸਿੱਖਿਆ ਬੋਰਡ। ਠੀਕ ਹੈ ਜੀ। ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਕੀ ਪੰਜਾਬੀ ਜੋ ਐਡੀਸ਼ਨਲ ਲਈ ਅਪਲਾਈ ਹੋਣ ਫਾਰਮ ਸ਼ੁਰੂ ਹੋ ਚੁੱਕੇ ਨੇ। ਜਿਵੇਂ ਕਿ ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਵਿੱਚ ਜੋ ਵੀ ਵੈਕੈਂਸੀਆਂ ਨਿਕਲਦੀ ਰਹਿੰਦੀਆਂ ਨੇ, ਉਹਦੇ ਲਈ ਪੰਜਾਬੀ ਸਬਜੈਕਟ ਪਾਸ ਹੋਣਾ ਬਹੁਤ ਹੀ ਜ਼ਰੂਰੀ ਹੈਗਾ ਜੀ। ਠੀਕ ਹੈ ਜੀ। ਜਾਂ ਕੋਈ ਅਦਰ ਸਟੇਟ ਹਰਿਆਣਾ ਜਾਂ ਕੋਈ ਹੋਰ ਰਾਜਸਥਾਨ ਜਾਂ ਹੋਰਾਂ, ਪਰ ਦੋਸਤੋ ਕਈ ਵਾਰ ਬੋਰਡ 'ਚੋਂ ਆਪਾਂ ਪੰਜਾਬ ਸਕੂਲ ਦੇ ਵਿੱਚੋਂ ਵੀ ਕਈ ਵਾਰ ਪਹਿਲਾਂ ਪੰਜਾਬੀ ਸਬਜੈਕਟ ਨਹੀਂ ਪਾਸ ਹੁੰਦੇ। ਠੀਕ ਹੈ ਜੀ। ਤਾਂ ਤੁਹਾਨੂੰ ਪੰਜਾਬੀ ਸਬਜੈਕਟ ਪਾਸ ਹੋਣਾ ਬਹੁਤ ਜ਼ਰੂਰੀ ਹੈ। ਜੇ ਇਹਨਾਂ ਨੇ ਨਹੀਂ ਪੰਜਾਬੀ ਕੀਤੀ ਤਾਂ ਉਹਨਾਂ ਲਈ ਮੌਕਾ ਜੀ, ਤੁਸੀਂ ਪੰਜਾਬੀ ਜੋ ਐਡੀਸ਼ਨ ਵਾਲਾ ਪੇਪਰ ਦੇ ਸਕਦੇ ਹੋ ਜੀ। ਠੀਕ ਹੈ ਜੀ। ਇਹ ਪੇਪਰ ਅਪ੍ਰੈਲ 'ਚ ਹੀ ਹੋਣਗੇ ਜੀ। ਠੀਕ ਹੈ ਜੀ। ਇਹਦੇ ਵਿੱਚ ਦੱਸਾਂਗੇ ਕਿਸ ਤਰ੍ਹਾਂ ਤੁਹਾਡੇ ਫਾਰਮ ਨੇ ਤੁਸੀਂ ਭਰ ਸਕਦੇ ਹੋ। ਤਾਂ ਵੀਡੀਓ ਨੂੰ ਲਾਈਕ ਕਰ ਲਓ ਜੀ, ਚੈਨਲ ਤੇ ਫਸਟ ਟਾਈਮ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਬਟਨ ਪ੍ਰੈਸ ਕਰ ਲਓ, ਤਾਂ ਕਿ ਤੁਹਾਨੂੰ ਜਿਹੜਾ ਜਦੋਂ ਵੀ ਅਗਲੀ ਵੀਡੀਓ ਆਊਗੀ ਨੋਟੀਫਿਕੇਸ਼ਨ ਮਿਲ ਜੂਗਾ। ਤੇ ਫੇਸਬੁੱਕ ਜਿਹੜਾ ਪੇਜ ਹੈ ਸਾਡਾ ਜੀ Sewak info, ਉਹਨੂੰ ਕੀ ਆ ਤੁਸੀਂ ਫੋਲੋ ਕਰ ਲਓ ਜ਼ਰੂਰ। ਠੀਕ ਹੈ ਜੀ। ਤਾਂ ਚੱਲਦੇ ਹਾਂ ਦੋਸਤੋ ਅੱਗੇ ਪੂਰੀ ਡਿਟੇਲ ਦੇ ਵਿੱਚ। ਜਿਵੇਂ ਕਿ ਮੈਂ ਸਟਾਰਟਿੰਗ 'ਚ ਦੱਸਿਆ ਸੀਗਾ ਕਿ ਤੁਸੀਂ ਚੈਨਲ 'ਤੇ ਆਓਗੇ ਤੇ ਤੁਹਾਨੂੰ ਪੋਸਟਾਂ ਦੀ ਜਾਣਕਾਰੀ ਮਿਲ ਜੂਗਾ। ਦੇਖੋ ਜੀ, ਇਹਦੇ ਪੋਸਟ ਆਪਣੇ ਪਹਿਲਾਂ ਪਾਈ ਹੋਈ ਹੈ, ਇਹਦੇ ਬਾਰੇ ਤੁਹਾਨੂੰ ਦੱਸਾਂਗੇ ਆਪਾਂ। ਠੀਕ ਹੈ ਜੀ। ਐਡੀਸ਼ਨ ਵਾਲਾ ਇਸ 'ਤੇ ਕੀ ਕਲਿੱਕ ਕਰਾਂਗੇ ਆਪਾਂ, ਇੱਥੇ ਸਾਹਮਣੇ ਆਪਣੇ ਕੋਲ ਇੱਕ ਯਾਨੀ ਕਿ ਵਿੰਡੋ ਓਪਨ ਹੋਣੀ ਹੈ ਨਵੀਂ। ਠੀਕ ਹੈ ਜੀ। ਇਹ ਆਪਣੀ ਵੈਬਸਾਈਟ 'ਤੇ ਲੈ ਗਿਆ ਜੀ, sarkaripost.com। ਠੀਕ ਹੈ ਜੀ। ਤੇ ਇੱਥੇ ਤੁਸੀਂ ਨੀਚੇ ਆਓਗੇ, ਇੱਥੇ ਲਿਖਿਆ ਹੋਇਆ ਦੋਸਤੋ ਅਪਲਾਈ ਤੇ ਆਫੀਸ਼ੀਅਲ ਵੈਬਸਾਈਟ। ਤਾਂ ਸਭ ਤੋਂ ਪਹਿਲਾਂ ਤੁਹਾਨੂੰ ਮੈਂ ਇਹੀ ਸਲਾਹ ਦੂੰਗਾ ਕਿ ਤੁਸੀਂ ਇੱਕ ਵਾਰੀ ਜੋ ਪ੍ਰੈਸ ਨੋਟ ਹੈਗਾ ਯਾਨੀ ਕਿ ਇਸ ਨੂੰ ਪੜ੍ਹ ਲਓ ਜੀ। ਇਹਦੇ ਵਿੱਚ ਲਿਖਿਆ ਗਿਆ ਦਫ਼ਤਰ ਵੱਲੋਂ ਜੋ ਵਾਧੂ ਸੈਸ਼ਨ 2024-25 ਦੀ ਪਹਿਲੀ ਤਿਮਾਹੀ ਦੀ ਪ੍ਰੀਖਿਆ ਲੈਣ ਲਈ 29/4/2024 ਅਤੇ 30/4/2024 ਨਿਸ਼ਚਿਤ ਕੀਤੀ ਗਈ ਹੈ। ਜਿਹੜੀ ਇਹ ਐਗਜ਼ਾਮ ਆ ਤੁਸੀਂ ਦੇਖ ਸਕਦੇ ਹੋ, ਇਹ ਤਰੀਕਾਂ ਨਾਲ ਨਿਸ਼ਚਿਤ ਹੋ ਗਈ ਮਿਤੀ। ਪ੍ਰੀਖਿਆ ਜਿਹੜੀ ਫਾਰਮ ਨੇ ਤੁਸੀਂ ਆਫੀਸ਼ੀਅਲ ਵੈਬਸਾਈਟ www.pseb.ac.in 'ਤੇ ਤੁਸੀਂ ਅਪਲਾਈ ਕਰ ਸਕਦੇ ਹੋ ਜੀ। ਉਸ ਤੋਂ ਬਾਅਦ ਕੀ ਮਿਤੀ 1/4/2024 ਤੋਂ ਉਪਲਬਧ ਹੋਣਗੇ। ਠੀਕ ਹੈ ਜੀ। ਫਾਰਮ ਨੇ ਜਿਹੜੇ ਇਹ ਆਨਲਾਈਨ ਭਰਨੇ ਨੇ, ਉਸ ਦੀ ਜਿਹੜੀ ਹਾਰਡ ਕਾਪੀ ਹੋਊਗੀ ਜੀ, ਫਾਰਮ ਭਰਨ ਤੋਂ ਬਾਅਦ ਜਿਹੜੀ ਹਾਰਡ ਕਾਪੀ ਆ ਉਹ ਤੁਸੀਂ ਕੀ 18/4/2024 ਤੱਕ ਮੁੱਖ ਦਫ਼ਤਰ, ਠੀਕ ਹੈ ਜੀ, ਪੰਜਾਬ ਸਕੂਲ ਸਿੱਖਿਆ ਬੋਰਡ ਦੇ ਜੋ ਦਫ਼ਤਰ ਜਮ੍ਹਾਂ ਕਰਵਾਉਣੇ ਜ਼ਰੂਰੀ ਨੇ ਜੀ।
ਰੋਲ ਨੰਬਰ ਜਿਹੜੇ ਹੋਣਗੇ ਜੀ, ਉਹ 24/4 ਤੋਂ ਤੁਹਾਡੇ ਉਪਲਬਧ ਹੋ ਜਾਣਗੇ। ਯਾਨੀ ਕਿ ਤੁਸੀਂ ਜੇ ਫਾਰਮ ਇਹ ਭਰੋਗੇ, ਉਸ ਤੋਂ ਬਾਅਦ ਫਾਰਮ ਨਿਕਲੂਗਾ ਜੀ। ਉਹਨੂੰ ਫਾਰਮ ਨੂੰ ਤੁਸੀਂ ਫੋਟੋ ਵਗੈਰਾ ਲਾ ਕੇ, ਅਟੈਸਟਡ ਕਰਾ ਕੇ ਜੀ, ਆਪਣੇ ਖੇਤਰੀ ਦਫ਼ਤਰ 'ਚ ਵੀ ਜਮ੍ਹਾਂ ਕਰਾ ਦਿਓ ਜੀ, ਜੋ ਦਫ਼ਤਰ 'ਚ, ਠੀਕ ਆ। ਅੱਗੇ ਇਹ ਸਿੱਖਿਆ ਬੋਰਡ 'ਚ ਪਹੁੰਚਦੇ ਕਰਨੇ ਜ਼ਰੂਰੀ ਹਨ ਜੀ। ਇੱਕ ਹੋਰ ਦੋਸਤੋ, ਨੀਚੇ ਪ੍ਰੀਖਿਆ ਫਾਰਮ ਜਮ੍ਹਾਂ ਕਰਾਉਣ ਸਮੇਂ ਸੰਬੰਧਿਤ ਜੋ ਵਿਦਿਆਰਥੀ ਨੇ 10ਵੀਂ ਨਾਲ ਅਸਲ ਸਰਟੀਫਿਕੇਟ, ਪਹਿਚਾਣ ਪੱਤਰ, ਉਹਨਾਂ ਦੀ ਤਸਦੀਕ ਫੋਟੋ ਕਾਪੀਆਂ ਲੈ ਕੇ ਆਉਣ ਜੀ। ਨਿਰਧਾਰਤ ਮਿਤੀ ਤੱਕ ਪ੍ਰੀਖਿਆ ਫਾਰਮ ਦੀ ਜੋ ਤਸਦੀਕ ਹਾਰਡ ਕਾਪੀ, 10ਵੀਂ ਪਾਸ ਦੇ ਸਰਟੀਫਿਕੇਟ ਦੀ ਤਸਦੀਕ ਕਾਪੀ, ਆਧਾਰ ਕਾਰਡ ਮੁੱਖ ਤੌਰ 'ਤੇ ਜਮ੍ਹਾਂ ਕਰਾਉਣਾ, ਇਹ ਡਾਕੂਮੈਂਟ ਜ਼ਰੂਰੀ ਹਨ ਜੀ। ਠੀਕ ਹੈ ਜੀ। ਅਜਿਹਾ ਨਾ ਕਰਨ ਦੇ ਸੰਬੰਧ ਵਿੱਚ ਵਿਦਿਆਰਥੀ ਜਿਹੜਾ ਰੋਲ ਨੰਬਰ ਜਾਰੀ ਨਹੀਂ ਕੀਤਾ ਜਾਵੇਗਾ। ਠੀਕ ਹੈ ਜੀ। ਯਾਨੀ ਕਿ ਤੁਸੀਂ ਫਾਰਮ ਭਰਨ ਤੋਂ ਬਾਅਦ ਜੀ, ਉਹ ਫਾਰਮ ਨੂੰ ਤੁਸੀਂ ਸਬਮਿਟ ਕਰਾਉਣਾ ਜ਼ਰੂਰੀ ਹੈ ਜੀ ਪੰਜਾਬ ਸਕੂਲ ਸਿੱਖਿਆ ਬੋਰਡ ਦਫ਼ਤਰ ਦੇ ਵਿੱਚ। ਠੀਕ ਹੈ ਜੀ। ਅਜਿਹਾ ਨਹੀਂ ਕਰਾਉਂਦੇ, ਤੁਹਾਡਾ ਜਿਹੜਾ ਰੋਲ ਨੰਬਰ ਆ ਉਹ ਹੋਲਡ ਹੋ ਜੂ, ਰੁਕ ਜੂਗਾ ਜੀ, ਨਹੀਂ ਆਊਗਾ ਰੋਲ ਨੰਬਰ, ਤੁਸੀਂ ਪੇਪਰ ਦੇ ਵਿੱਚ ਨਹੀਂ ਬੈਠ ਸਕਦੇ। ਠੀਕ ਹੈ ਜੀ, ਇਹ ਚੀਜ਼ ਦਾ ਧਿਆਨ ਰੱਖਣਾ। ਤਾਂ ਹੁਣ ਆਪਾਂ ਜਾਣਾਗਾ ਆਨਲਾਈਨ ਅਪਲਾਈ 'ਚ। ਆਨਲਾਈਨ ਅਪਲਾਈ ਦੇ ਆਪਸ਼ਨ 'ਚ ਜਾਵਾਂਗੇ ਤਾਂ ਇੱਥੇ ਤੁਸੀਂ ਦੇਖੋਗੇ, ਆਪਾਂ ਜਿਹੜੀ ਅਫੀਸ਼ੀਅਲ ਵੈਬਸਾਈਟ ਹੈ ਜੀ ਪੰਜਾਬ ਸਕੂਲ ਸਿੱਖਿਆ ਬੋਰਡ, ਇੱਥੇ ਆਪਾਂ ਆ ਚੁੱਕੇ ਆਂਗੇ। ਠੀਕ ਹੈ ਜੀ। ਪੰਜਾਬ ਸਕੂਲ ਸਿੱਖਿਆ ਬੋਰਡ ਦੇਖ ਸਕਦੇ ਹੋ। ਤੇ ਉਸ ਤੋਂ ਬਾਅਦ ਇੱਥੇ ਲਿਖਿਆ ਹੋਇਆ ਆਪਸ਼ਨ ਹੈਗੀ ਹੈ ਜੀ, ਠੀਕ, ਨਿਊ ਅਪਲਾਈ। ਠੀਕ ਹੈ ਜੀ। ਇਸ 'ਤੇ ਕਲਿੱਕ ਕਰਨਾ। ਜੇਕਰ ਤੁਸੀਂ ਆਲਰੇਡੀ ਅਪਲਾਈ ਹੈਗੇ ਹੋਗੇ ਤਾਂ ਤੁਸੀਂ ਇੱਥੇ ਆਪਣਾ ਕੀ ਰੈਫਰੈਂਸ ਨੰਬਰ, ਰੋਲ ਨੰਬਰ ਕਰਕੇ ਲੌਗਇਨ ਕਰ ਸਕਦੇ ਹੋ ਜੀ, ਸਬਮਿਟ ਕਰੋਗੇ। ਆਪਾਂ ਹੁਣ ਇਸ 'ਤੇ ਕਲਿੱਕ ਕਰਾਂਗੇ, ਤੁਸੀਂ ਦੇਖੋਗੇ ਕਿ Matric exam for Punjabi additional ਅਪ੍ਰੈਲ 2024 ਦੇ ਕੈਂਡੀਡੇਟ ਰਜਿਸਟ੍ਰੇਸ਼ਨ ਫਾਰਮ ਲਾਸਟ 18/4, ਠੀਕ ਹੈ ਜੀ, ਅਪਲਾਈ ਹੋ ਰਹੇ ਨੇ। ਤੁਸੀਂ ਇਹਦੇ ਵਿੱਚ ਕੀ ਹੈ, ਬੈਚ ਹੈਗਾ 2000 ਅਪ੍ਰੈਲ 2024, ਠੀਕ ਹੈ ਜੀ। ਉਹਦਾ ਪੰਜਾਬੀ ਐਡੀਸ਼ਨਲ, ਇਹ ਚੀਜ਼ਾਂ, ਠੀਕ ਹੈ ਜੀ, ਆਟੋ ਫਿਲ ਨੇ, ਇਹਨਾਂ ਨੂੰ ਕੋਈ ਛੇੜਖਾਨੀ ਨਹੀਂ ਕਰ ਸਕਦੇ। ਉਸ ਤੋਂ ਬਾਅਦ ਜੋ 10ਵੀਂ ਕਲਾਸ ਆ ਗਿਆ, ਇੱਥੇ ਤੁਸੀਂ ਜੋ ਬਦਲਾਅ ਕਰਨਾ ਗਾ ਕਰ ਸਕਦੇ ਹੋਗੇ, ਜਿਸ ਤਰ੍ਹਾਂ ਕਿ ਤੁਹਾਨੂੰ ਦੱਸ ਦੇਵਾਂ ਮੈਂ। ਇੱਥੇ ਮੈਟ੍ਰਿਕ ਆ ਗਈ, ਇੱਥੇ ਟਾਈਪ ਆਫ ਐਗਜ਼ਾਮ ਜਿੱਥੇ ਲਿਖਿਆ ਨਾ ਜੀ ਟਾਈਪ ਆਫ ਐਗਜ਼ਾਮ, ਇੱਥੇ ਤੁਸੀਂ ਕੀ ਹੈ ਪ੍ਰਾਈਵੇਟ ਸਿਲੈਕਟ ਕਰੋਗੇ। ਉਸ ਤੋਂ ਬਾਅਦ ਕੀ ਹੈ, ਉਸ ਤੋਂ ਬਾਅਦ ਤੁਸੀਂ ਇੱਥੇ ਦੇਖ ਰਹੇ ਹੋਵੋਗੇ ਜੋ ਤੁਸੀਂ 10ਵੀਂ ਕਰੀ ਹੈ ਜੀ, ਉਹ CBSE board ਤੋਂ ਕਰੀ ਹੈ, ਪੰਜਾਬ ਸਕੂਲ ਬੋਰਡ ਤੋਂ ਕਰੀ ਆ, ਠੀਕ ਹੈ, ICS ਤੋਂ ਕਰੀ ਹੈ, ਹਰਿਆਣਾ ਬੋਰਡ ਤੋਂ ਕਰੀ ਆ, ਹਿਮਾਚਲ ਤੋਂ ਕਰੀ ਆ, ਇਸ ਤਰ੍ਹਾਂ ਇਹ ਸਾਰੇ ਨੇ ਜੀ, ਰਾਜਸਥਾਨ ਬੋਰਡ ਤੋਂ ਜਾਂ ਅਦਰ ਬੋਰਡ ਤੋਂ, ਠੀਕ ਹੈ ਜੀ, ਉਹ ਅਸੀਂ ਸਿਲੈਕਟ ਕਰ ਲੈਂਦੇ ਹਾਂ। ਠੀਕ ਹੈ ਜੀ। ਜੇ ਮੈਂ ਪੰਜਾਬ ਤੋਂ ਕਰੀਏ ਸਪੋਜ਼ ਕਰਦੇ ਹਾਂ ਜੀ। ਉਸ ਤੋਂ ਬਾਅਦ ਕੀ ਸੈਸ਼ਨ ਆ ਗਿਆ ਜੀ, ਮੰਥ ਆ ਗਿਆ, ਠੀਕ ਹੈ। ਇਹ ਵੀ ਤੁਸੀਂ ਸਿਲੈਕਟ ਕਰ ਲੈਣਾ ਵੀ ਕਿਹੜੇ ਸੈਸ਼ਨ 'ਚ, ਕਿਹੜੇ ਸਾਲ 'ਚ ਤੁਸੀਂ 10ਵੀਂ ਜੋ ਕੀਤੀ ਹੋਈ ਹੈ। ਉਸ ਤੋਂ ਬਾਅਦ ਜੀ ਤੁਹਾਡੇ ਰੋਲ ਨੰਬਰ ਵਗੈਰਾ ਇੱਥੇ ਜੋ ਈਮੇਲ ਆਈਡੀ ਵਗੈਰਾ, ਮੋਬਾਈਲ ਨੰਬਰ ਲੈ ਕੇ ਸਬਮਿਟ ਕਰ ਦੇਣੇ ਨੇ।
ਹਾਂਜੀ ਦੋਸਤੋ, ਇੱਥੇ ਤੁਸੀਂ ਕੀ ਆ, ਜੋ ਵੀ ਤੁਹਾਡਾ 10ਵੀਂ ਕਲਾਸ ਦਾ ਰੋਲ ਨੰਬਰ ਭਰੋਗੇ, ਉਸ ਤੋਂ ਬਾਅਦ ਤੁਹਾਡੇ ਕੋਲ ਜਿਹੜੀ ਈਮੇਲ ਹੈ ਜਿਹਦੇ ਮੋਬਾਇਲ ਨੰਬਰ ਚੱਲ ਰਿਹਾ ਉਹ ਭਰਨਾ ਜੀ। ਉਸ ਤੋਂ ਬਾਅਦ ਤੁਸੀਂ ਇੱਥੇ ਰਜਿਸਟ੍ਰੇਸ਼ਨ ਕਰ ਲੈਣਾ। ਠੀਕ ਆ ਜੀ। ਰਜਿਸਟ੍ਰੇਸ਼ਨ ਕਰੋਗੇ, ਤੁਹਾਡੀ ਰਜਿਸਟ੍ਰੇਸ਼ਨ ਹੋ ਜਾਣੀ ਹੈ ਜੀ।
ਠੀਕ ਆ ਜੀ, ਉਮੀਦ ਕਰਦਾ ਕਿ ਮੇਰੇ ਦੁਆਰਾ ਦਿੱਤੀ ਗਈ ਜਿਹੜੀ ਜਾਣਕਾਰੀ ਹੈ ਤੁਹਾਨੂੰ ਵਧੀਆ ਲੱਗੀ ਹੋਊਗੀ। ਠੀਕ ਆ ਜੀ, ਤਾਂ ਇਸ ਤਰ੍ਹਾਂ ਤੁਸੀਂ ਜੋ ਪੰਜਾਬ ਸਕੂਲ ਸਿੱਖਿਆ ਬੋਰਡ ਦੇ ਵਿੱਚ ਜੀ ਪੰਜਾਬੀ ਸਬਜੈਕਟ ਲਈ ਅਪਲਾਈ ਕਰ ਸਕਦੇ ਹੋ ਬੜੀ ਆਸਾਨੀ ਦੇ ਨਾਲ। ਦੋਸਤੋ, ਫਿਰ ਵੀ ਕੋਈ ਦਿੱਕਤ ਪਰੇਸ਼ਾਨੀ ਆ ਰਹੀ ਹੈ ਜੀ, ਤੁਸੀਂ ਨੀਚੇ ਕਮੈਂਟ ਕਰੋਗੇ, ਤੁਹਾਡਾ ਕਮੈਂਟ ਦਾ ਜ਼ਰੂਰ ਰਿਪਲਾਈ ਕਰਾਂਗੇ। ਦੋਸਤੋ, ਇੱਦਾਂ ਦੀ ਵੀਡੀਓ ਦੇਖਣ ਲਈ, ਠੀਕ ਆ ਜੀ, ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਠੀਕ ਹੈ ਜੀ, ਅਤੇ ਆਪਣੇ ਦੋਸਤਾਂ ਵਿੱਚ ਤੁਸੀਂ ਸ਼ੇਅਰ ਜ਼ਰੂਰ ਕਰੋ ਅਤੇ ਫੇਸਬੁੱਕ ਪੇਜ ਨੂੰ Sewak info ਨੂੰ ਜੋ ਫੋਲੋ ਜ਼ਰੂਰ ਕਰੋ ਜੀ। ਧੰਨਵਾਦ ਜੀ, ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।